ਖਬਰ ਲੈਂਦੇ ਹਾਂ ਸਰਹੰਦ ਤੋਂ, ਜਿਸ ਸਰਹੰਦ ਤੋਂ ਥੋੜ੍ਹੀ ਦੂਰ ਪੈਂਦੇ ਪਿੰਡ ਮਾਧੋਪੁਰ ਨੇੜੇ ਇੱਕ ਵੈਲਡਿੰਗ ਦੁਕਾਨ ਦੇ ਵਿੱਚ ਵੈਲਡਿੰਗ ਕਰਦੇ ਸਮੇਂ ਧਮਾਕਾ ਹੋ ਗਿਆ। ਧਮਾਕਾ ਹੋਣ ਦੇ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਹੰਦ ਥਾਣੇ ਦੇ ਮੁਖੀ ਸੰਦੀਪ ਸਿੰਘ ਦੱਸਿਆ ਕਿ ਐਚਪੀ ਇੰਜੀਨੀਅਰ ਵਰਕਸ਼ਾਪ ਨੇੜੇ ਮਾਧੋਪੁਰ ਦੇ ਵਿੱਚ ਮਨੋਜ ਤਿਵਾੜੀ ਵਾਸੀ ਗੋਲਡਨ ਸਿਟੀ ਸਰਹੰਦ, ਅਵਤਾਰ ਸਿੰਘ ਕਾਲਾ ਵਾਸੀ ਪਿੰਡ ਸ਼ਾਨੀਪੁਰ ਅਤੇ ਨਰਿੰਦਰ ਕੁਮਾਰ ਪਿੰਡ ਸਾਰ ਖੇੜੀ ਇੱਕ ਤੇਲ ਦੇ ਟੈਂਕਰ ਨੂੰ ਵੈਲਡਿੰਗ ਕਰ ਰਹੇ ਸਨ ਕਿ ਅਚਾਨਕ ਹੀ ਬਹੁਤ ਵੱਡਾ ਧਮਾਕਾ ਹੋ ਗਿਆ ਅਤੇ ਇਸ ਧਮਾਕੇ ਦੇ ਵਿੱਚ ਮਨੋਜ ਤਿਵਾੜੀ ਅਤੇ ਅਵਤਾਰ ਸਿੰਘ ਕਾਲਾ ਦੀ ਮੌਤ ਹੋ ਗਈ, ਜਦਕਿ ਨਰਿੰਦਰ ਕੁਮਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਜੇਰੇ ਇਲਾਜ ਭਰਤੀ ਕਰਵਾਇਆ ਗਿਆ ਹੈ।
ਹਾਂਜੀ, ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ ਫਿਊਲ ਟੈਂਕ ਦੀ ਰਿਪੇਅਰ ਕਰਦੇ ਹੋਏ ਤਿੰਨ ਜਣੇ ਦੀ ਮਤਲਬ ਕਿ ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ।
ਕੀ ਕਰ ਰਹੇ ਸੀ ਇਹ ਬੰਦੇ?
ਇਹਦੇ ਵਿੱਚ ਫਿਊਲ ਟੈਂਕ ਦੀ ਇਹ ਰਿਪੇਅਰ ਕਰ ਰਹੇ ਸੀਗੇ। ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਸਰ, ਕੀ ਵਰਕਸ਼ਾਪ 'ਚ ਕੀ ਸੀਗਾ ਇਹ?
ਇਹ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ 'ਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ?
ਅੱਗੇ ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਠੀਕ ਹੈ sir.
Right, thank.
Aone Punjabi TV ਦੇ ਲਈ ਸਰਹੰਦ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ। ਖਬਰ ਲੈਂਦੇ ਹਾਂ ਸਰਹੰਦ ਤੋਂ, ਜਿਸ ਸਰਹੰਦ ਤੋਂ ਥੋੜ੍ਹੀ ਦੂਰ ਪੈਂਦੇ ਪਿੰਡ ਮਾਧੋਪੁਰ ਨੇੜੇ ਇੱਕ ਵੈਲਡਿੰਗ ਦੁਕਾਨ ਦੇ ਵਿੱਚ ਵੈਲਡਿੰਗ ਕਰਦੇ ਸਮੇਂ ਧਮਾਕਾ ਹੋ ਗਿਆ। ਧਮਾਕਾ ਹੋਣ ਦੇ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਹੰਦ ਥਾਣੇ ਦੇ ਮੁਖੀ ਸੰਦੀਪ ਸਿੰਘ ਦੱਸਿਆ ਕਿ ਐਚਪੀ ਇੰਜੀਨੀਅਰ ਵਰਕਸ਼ਾਪ ਨੇੜੇ ਮਾਧੋਪੁਰ ਦੇ ਵਿੱਚ ਮਨੋਜ ਤਿਵਾੜੀ ਵਾਸੀ ਗੋਲਡਨ ਸਿਟੀ ਸਰਹੰਦ, ਅਵਤਾਰ ਸਿੰਘ ਕਾਲਾ ਵਾਸੀ ਪਿੰਡ ਸ਼ਾਨੀਪੁਰ ਅਤੇ ਨਰਿੰਦਰ ਕੁਮਾਰ ਪਿੰਡ ਸਾਰ ਖੇੜੀ ਇੱਕ ਤੇਲ ਦੇ ਟੈਂਕਰ ਨੂੰ ਵੈਲਡਿੰਗ ਕਰ ਰਹੇ ਸਨ ਕਿ ਅਚਾਨਕ ਹੀ ਬਹੁਤ ਵੱਡਾ ਧਮਾਕਾ ਹੋ ਗਿਆ ਅਤੇ ਇਸ ਧਮਾਕੇ ਦੇ ਵਿੱਚ ਮਨੋਜ ਤਿਵਾੜੀ ਅਤੇ ਅਵਤਾਰ ਸਿੰਘ ਕਾਲਾ ਦੀ ਮੌਤ ਹੋ ਗਈ, ਜਦਕਿ ਨਰਿੰਦਰ ਕੁਮਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਜੇਰੇ ਇਲਾਜ ਭਰਤੀ ਕਰਵਾਇਆ ਗਿਆ ਹੈ।
ਹਾਂਜੀ, ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ ਫਿਊਲ ਟੈਂਕ ਦੀ ਰਿਪੇਅਰ ਕਰਦੇ ਹੋਏ ਤਿੰਨ ਜਣੇ ਦੀ ਮਤਲਬ ਕਿ ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ।
ਕੀ ਕਰ ਰਹੇ ਸੀ ਇਹ ਬੰਦੇ?
ਇਹਦੇ ਵਿੱਚ ਫਿਊਲ ਟੈਂਕ ਦੀ ਇਹ ਰਿਪੇਅਰ ਕਰ ਰਹੇ ਸੀਗੇ। ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਸਰ, ਕੀ ਵਰਕਸ਼ਾਪ 'ਚ ਕੀ ਸੀਗਾ ਇਹ?
ਇਹ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ 'ਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ?
ਅੱਗੇ ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਠੀਕ ਹੈ sir.
Right, thank.
Aone Punjabi TV ਦੇ ਲਈ ਸਰਹੰਦ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।